ਨੇ ਇਹ ਕੱਲ ਵੀਡੀਓ ਬਣਾ ਕੇ ਮੋਬਾਈਲ ਤੇ ਪਾਈ, ਉਦੋਂ ਬਾਅਦ ਅੱਗੇ ਇਹ ਸ਼ੇਅਰ ਹੁੰਦੀ ਹੁੰਦੀ ਸਾਡੇ ਇਹ ਅਵਤਾਰ ਸਿੰਘ ਜੀ ਆ।
ਸਤਿ ਸ੍ਰੀ ਅਕਾਲ ਜੀ। ਕੱਲ ਜੀ ਜਿਹੜੀ ਮਾਤਾ ਗੁੰਮ ਹੋਈ ਸੀ, ਉਹ ਉਹਨਾਂ ਦਾ ਪਰਿਵਾਰ ਸਾਡੇ ਨਾਲ ਆ ਤੇ ਆਪਾਂ ਪੁੱਛਦੇ ਆ ਉਹਨਾਂ ਤੋਂ ਵੀ ਕਿੱਦਾਂ ਮਾਤਾ ਕਿੱਥੋਂ ਗੁੰਮ ਹੋਈ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਜੀ ਸਭ ਤੋਂ ਪਹਿਲਾਂ ਜੀ ਮਾਤਾ ਜੀ ਦਾ?
ਰਾਏਕੋਟ ਆ ਜੀ ਪਿੰਡ।
ਪਿੰਡ ਰਾਏਕੋਟ ਜੀ।
ਹਾਂਜੀ।
ਤੇ ਮਾਤਾ ਜੀ ਕਿੱਦਾਂ ਗੁੰਮ ਹੋਈ ਜੀ?
ਇਹ ਨਗਰ ਕੀਰਤਨ ਗੁੰਮ ਹੋਈ ਹੈ ਜੀ, ਨਗਰ ਕੀਰਤਨ ਸੀਗਾ।
ਕਿਹੜੇ ਥਾਵੇਂ ਜੀ?
3 ਤਰੀਕ ਨੂੰ ਟਾਹਲੀ ਸਾਹਿਬ।
ਅੱਛਾ, ਟਾਹਲੀਆਣਾ ਸਾਹਿਬ।
ਹਾਂ।
ਹਾਂਜੀ। ਉੱਥੋਂ ਜੀ 3 ਤਰੀਕ ਦੀ ਗੁੰਮ ਹੋਈ ਹੈ ਜੀ?
ਹਾਂ ਜੀ, 3 ਤਰੀਕ ਦੀ ਗੁੰਮ ਹੋਈ।
ਉਹਦੇ ਕੋਈ ਪੋਸਟਰ ਵਗੈਰਾ ਜਾਂ ਇਹਨਾਂ ਨੇ ਲੱਭੀ ਤੁਸੀਂ ਜੀ?
ਹਾਂ ਜੀ, ਹਾਂ, ਲੱਭਦੇ ਉਧਰ ਨੇੜੇ ਨੇੜੇ ਪਿੰਡਾਂ 'ਚ ਲੱਭਦੇ ਆ ਜੀ। ਮਹਿਤੀ ਵਾਲਾ ਸਾਹਿਬ ਗਏ ਸੀ। ਹੋਰ ਗਏ ਸੀ ਜਿੱਥੇ ਦੱਸ ਪੈਂਦੀ ਸੀ। ਉੱਥੇ ਤੇ ਗਏ।
ਅੱਛਾ ਜੀ।
ਪੋਸਟਰ ਵੀ ਲਾਇਆ ਕੱਲ ਜੀ।
ਠੀਕ ਆ ਜੀ।
ਹਾਂਜੀ।
ਤੇ ਮਾਤਾ ਨੂੰ ਜੀ ਕਿਵੇਂ ਉੱਚਾ ਸੁਣਦਾ ਕਿ ਕਿਵੇਂ ਜੀ ਬੋਲਦੇ ਬੋਲਦੇ?
ਇਹ ਬੋਲਿਆ ਨਹੀਂ ਜਾਂਦਾ ਜੀ ਇਹਨੂੰ।
ਅੱਛਾ ਜੀ।
ਹਾਂ, ਉਹ ਸੁਣਦਾ ਵੀ ਉੱਚਾ ਥੋੜਾ ਜਿਹਾ।
ਠੀਕ ਆ ਜੀ। ਇਹ ਬਚਪਨ ਤੋਂ ਹੀ ਆਈ ਹੈ?
ਹਾਂ ਜੀ, ਬਚਪਨ ਤੋਂ।
ਇਹ ਮਾਤਾ ਦੇ ਨਾਲ ਕੋਈ ਹੋਰ ਵੀ ਮਾਤਾ ਸੀ ਨਾਲ ਜਿਹੜੀਆਂ ਇਹਨਾਂ ਦੇ ਨਾਲ ਗਈਆਂ ਹੋਣ ਉੱਥੇ ਜੀ?
ਇਹ ਸੀਗੀਆਂ, ਇਹਨਾਂ ਦੇ ਮੁਹੱਲੇ ਦੀਆਂ ਸੀਗੀਆਂ ਜੀ। ਉਹ ਟਾਈਮ ਨਾਲ ਉੱਠ ਗਈਆਂ ਤਾਂ ਹੋ ਗਿਆ ਹਨੇਰਾ।
ਠੀਕ ਆ ਜੀ।
ਤੇ 6:30, 6:45 ਵਜੇ ਉਲਟੀ ਹੈ।
ਠੀਕ ਆ ਜੀ। ਤੇ ਕੱਲ ਜਦੋਂ ਤੁਸੀਂ ਫਿਰ ਵੀਡੀਓ ਦੇਖੀ ਜੀ, ਪਰਿਵਾਰ ਨੂੰ ਬਹੁਤ ਖੁਸ਼ੀ ਹੋਈ?
ਹਾਂ ਜੀ, ਹਾਂ, ਬਹੁਤ ਖੁਸ਼ੀ ਹੋਈ।
ਹਾਂਜੀ, ਹਾਂਜੀ। ਤੇ ਇਹ ਨਗਰ ਬਾਰੇ ਜੀ ਤੁਹਾਨੂੰ?
ਬਹੁਤ ਬਹੁਤ ਧੰਨਵਾਦ ਜੀ ਸਾਰੇ ਪਿੰਡ ਦਾ।
ਠੀਕ ਆ ਜੀ। ਤੇ ਮੇਰੇ ਨਾਲ ਨੇ ਜੀ ਜਿਹੜੇ ਮੁੰਡਿਆਂ ਨੇ ਸਹਾਇਤਾ ਕੀਤੀ, ਉਹ ਵੀ ਨਾਲ ਹੈ ਜੀ। ਇਹ ਮੁੰਡਾ ਕਾਲੂ ਸੀ ਜੀ, ਰਾਤ ਨੂੰ ਚਲੋ ਆਪਦੇ ਪਰਿਵਾਰਕ ਧੰਦੇ ਆ ਤੇ ਉਹਨਾਂ ਦਾ ਤੇ ਇਹਨਾਂ ਦਾ ਵੀ। ਮੇਰੇ ਨਾਲ ਸਰਪੰਚ ਸਾਹਿਬ ਖੜੇ ਆ। ਸਰਪੰਚ ਸਾਹਿਬ, ਬੋਲੋ ਜੀ ਦੋ ਸ਼ਬਦ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ, ਦੇਖਣ ਸੁਣਨ ਵਾਲਿਆਂ ਨੂੰ। ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਮੁੰਡਿਆਂ ਨੇ ਇਹ ਕੱਲ ਵੀਡੀਓ ਬਣਾ ਕੇ ਮੋਬਾਈਲ ਤੇ ਪਾਈ, ਉਦੋਂ ਬਾਅਦ ਅੱਗੇ ਇਹ ਸ਼ੇਅਰ ਹੁੰਦੀ ਹੁੰਦੀ ਸਾਡੇ ਇਹ ਅਵਤਾਰ ਸਿੰਘ ਜੀ ਆ, ਇਹਨਾਂ ਕੋਲੇ ਪਹੁੰਚੀ। ਇਹਨਾਂ ਨੂੰ ਪਹਿਲਾਂ ਇਹ ਪਤਾ ਸੀਗਾ ਵੀ ਮਾਤਾ ਜਿਹੜੀ ਹੈਗੀ ਆ ਸਾਡੀ ਉਹ ਗੁੰਮ ਹੋਈ ਹੋਈ ਆ। ਇਹ ਮਾਤਾ ਦਾ ਪਿੰਡ ਰਾਏਕੋਟ ਆ ਤੇ ਇਹਦੇ ਪਰਿਵਾਰ ਦੇ ਵਿੱਚ ਇਹਦੇ ਪੋਤੇ ਪੋਤੀਆਂ ਹੈਗੇ ਆ। ਸਾਰਾ ਪਰਿਵਾਰ ਵਧੀਆ ਗਾ, ਕੰਮ ਧੰਦਾ ਮਿਹਨਤ ਕਿਰਤ ਕਰਨ ਵਾਲਾ ਪਰਿਵਾਰ ਆ। ਸੋ ਸਾਨੂੰ ਵੀ ਬਹੁਤ ਖੁਸ਼ੀ ਹੋਈ ਆ ਵੀ ਇੱਕ ਜਿਹੜਾ ਇਹਨਾਂ ਅਮਰੀਕ ਸਿੰਘ ਕੋਚ ਤੇ ਨਿਰਮਲ ਸਿੰਘ ਨਿੰਮਾ ਜਿਹੜਾ ਕਬੱਡੀ ਖਿਡਾਰੀ ਆ, ਇਹਨਾਂ ਦੇ ਜ਼ਰੀਏ ਇਹ ਮਾਤਾ ਅੱਜ ਆਪਣੇ ਪਰਿਵਾਰ 'ਚ ਜਾ ਰਹੀ ਆ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਜੀ।
ਧੰਨਵਾਦ ਜੀ। ਆ ਜਾ ਬਾਈ ਅਵਤਾਰ। ਸਭ ਤੋਂ ਬਾਈ ਜੀ ਨਾ, ਆਹ ਮੁੰਡੇ ਦਾ ਵੀ ਧੰਨਵਾਦ ਬਣਦਾ ਜੀ। ਤੇ ਜਿਹੜਾ ਮੁੰਡਾ ਜੀ ਉਦੋਂ ਪਹੁੰਚਿਆ ਇਹ ਵਿਚਾਰਾ ਤੇ ਸਾਡੇ ਕੋਲੇ ਆ ਕੇ ਇਹਨੇ ਮਾਤਾ ਜੀ ਨੂੰ ਸਾਂਭਿਆ ਰਾਤ ਨੂੰ ਜੀ।
ਮੈਂ ਸਾਰੇ ਹੀ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਨੂੰ ਜਦੋਂ ਰਾਤ ਸ਼ਾਮੀਂ ਪਤਾ ਲੱਗਿਆ ਨਾ, ਮਤਲਬ ਮੋਬਾਈਲ ਦੇ ਵਿੱਚ ਆਈ ਮਤਲਬ ਵੀਡੀਓ, ਮੈਂ ਉਸੇ ਟਾਈਮ ਮਤਲਬ ਵੀ ਇਹਨਾਂ ਨੂੰ ਪਾਈ ਵੀ ਇਹਨੂੰ ਕਲੀਅਰ ਕਰੋ ਵੀ ਇਹ ਕਿਤੇ ਇਹੀ ਆਪਣੇ ਕਿ ਹੋਰ ਆ ਕੋਈ। ਤੇ ਉਦੋਂ ਜਦੋਂ ਇਹਨਾਂ ਨੇ ਇਹ ਕਹਿੰਦੇ ਵੀ ਹਾਂ ਇਹ ਆਪਣੇ ਹੋਈ ਹੈ, ਮੈਂ ਇਹਨਾਂ ਕੋਲੇ ਜਾ ਕੇ ਸੰਪਰਕ ਕੀਤਾ ਤਾਂ ਇਹਨੂੰ ਮੈਂ ਘਰੇ ਲਿਆ ਕੇ ਉਹ ਕੇਅਰ ਕੀਤੀ ਇਹਦੀ ਮਤਲਬ।
ਤੇ ਸਾਰੇ ਹੀ ਮੇਰੇ ਵੀਰਾਂ ਦਾ ਧੰਨਵਾਦ, ਜਿਵੇਂ ਕਿਹਾ ਜਾਵੇ ਅਮਰੀਕ ਸਿੰਘ ਜੀ ਕੋਚ ਤੇ ਨਿਰਮਲ ਸਿੰਘ ਜੀ, ਜਗਤਾਰ ਤੇ ਸਾਡਾ ਇਹ ਵੀਰ ਮਤਲਬ ਚੌਕੀਦਾਰ ਕਹਿ ਦਈਏ ਇਹਨੂੰ ਅਸੀਂ, ਤੇ ਇਹ ਵੀ ਬਹੁਤ ਉੱਤੇ ਹੋਰ ਵੀ ਪਤਵੰਤੇ ਸੱਜਣ ਸੀ ਮਤਲਬ ਜਿਹੜੇ ਉੱਥੇ ਹੁਣ ਨਹੀਂ ਆ ਸਕੇ, ਟਾਈਮ ਦੀ ਮਤਲਬ ਉਹ ਸੀ, ਇਹਨਾਂ ਨੇ ਜਲਦੀ ਜਾਣਾ ਸੀ। ਸਾਰੇ ਹੀ ਪਿੰਡ ਦਾ ਧੰਨਵਾਦ ਹੈ ਜੀ ਬਹੁਤ ਬਹੁਤ।
ਇੱਕ ਵਾਰ ਜੀ ਮੈਂ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਕੋਲੇ ਕੋਈ ਜਿਹੜੇ ਸ਼ਬਦ ਨਹੀਂ ਹੈਗੇ ਜਿਨ੍ਹਾਂ ਨੇ ਮਾਤਾ ਦੀ ਕੇਅਰ ਕੀਤੀ ਅਤੇ ਵੀਡੀਓ ਨੂੰ ਸ਼ੇਅਰ ਕੀਤਾ। ਧੰਨਵਾਦ ਜੀ।